ਅੱਜ ਆਪਾਂ ਖੀਰ ਤੇ ਪੂੜੇ ਬਣਾਉਣ ਲੱਗੇ ਹਾਂ ਜੀ। ਤਵੇ ਵਾਲੇ ਪੂੜੇ ਬਣਾਵਾਂਗੇ ਤੇ ਖੀਰ ਬਣਾਵਾਂਗੇ ਜੀ ਸਾਉਣ ਦੇ ਵਿੱਚ, ਤੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਲਾਈਕ ਸ਼ੇਅਰ ਵੀ ਕਰਿਓ ਜੀ। ਤੇ ਹੁਣ ਆਪਾਂ ਪਹਿਲਾਂ ਅੱਧਾ ਕਿਲੋ ਚੌਲ ਲੈ ਕੇ ਤੇ ਇਹਨਾਂ ਨੂੰ ਆਪਾਂ ਧੋ ਲੈਨੇ ਆ, ਸਾਰਾ ਕੈਮੀਕਲ ਲਹਿ ਜੂਗਾ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਾਣੀ ਕੱਢ ਦਿੰਨੇ ਹਾਂ ਇਹਨਾਂ ਦੇ ਵਿੱਚੋਂ, ਤੇ ਚੌਲ ਆਪਣੇ ਹੁਣ ਧੋ ਕੇ ਵਧੀਆ ਤਿਆਰ ਹੋ ਗਏ ਆ। ਤੇ ਹੁਣ ਆਪਾਂ ਪਾਉਣੇ ਆ ਜੀ ਇਹਦੇ ਵਿੱਚ ਦੁੱਧ ਗਰਮ ਕਰਕੇ, ਤੇ ਦੁੱਧ 'ਚ ਭਿਉਂਵਾਂਗੇ ਚੌਲ ਆਪਾਂ। ਬਹੁਤ ਵਧੀਆ ਖੀਰ ਬਣਦੀ ਹੈ ਚੌਲ ਦੁੱਧ 'ਚ ਭਿਉਂ ਕੇ। ਤੇ ਆਪਾਂ ਰੱਖ ਦਿੰਨੇ ਅੱਧਾ ਕੁ ਘੰਟਾ ਗਰਮ ਦੁੱਧ ਦੇ ਵਿੱਚ ਭਿਉਂ ਕੇ ਢੱਕ ਕੇ। ਤੇ ਹੁਣ ਆਪਾਂ ਇੱਧਰ ਪੂੜਿਆਂ ਦਾ ਵੀ ਸਮਾਨ ਤਿਆਰ ਕਰਦੇ ਹਾਂ ਜੀ। ਪਾਈਆ ਆਪਾਂ ਗੁੜ ਲੈ ਲਿਆ ਤੇ ਵਿੱਚ ਆਪਾਂ ਹੁਣ ਪਾਣੀ ਪਾ ਕੇ ਤੇ ਰੱਖ ਲੈਂਦੇ ਹਾਂ ਜੀ ਗੈਸ ਦੇ ਉੱਪਰ, ਤੇ ਇਹਨੂੰ ਗਰਮ ਕਰਕੇ ਤੇ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਸਾਰਾ ਗੁੜ ਆਪਣਾ ਹੁਣ ਇਹ ਘੁਲ ਜੂਗਾ, ਗਰਮ ਹੋ ਗਿਆ ਪਾਣੀ। ਵੈਸੇ ਤਾਂ ਗੁੜ ਆਪਾਂ ਛੋਟਾ ਛੋਟਾ ਕਰਕੇ ਪਾਇਆ ਸੀਗਾ ਤੇ ਪਰ ਇਹ ਗਰਮ ਪਾਣੀ ਨਾਲ ਹੀ ਘੁਲਦਾ। ਤੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਇਹਦੇ ਸੌਂਫ। ਸੌਂਫ ਆਪਾਂ ਆਟੇ 'ਚ ਵੀ ਪਾ ਸਕਦੇ ਹਾਂ, ਪਰ ਉਹ ਕਰੜੀ ਜਿਹੀ ਰਹਿ ਜਾਂਦੀ ਹੈ, ਤੇ ਹੁਣ ਆਪਾਂ ਪਾਣੀ ਦੇ ਵਿੱਚ ਹੀ ਪਾ ਲਈਏ ਗਰਮ ਦੇ, ਤੇ ਨਾਲ ਹੀ ਇਹ ਵਧੀਆ ਫੁੱਲ ਜੂਗੀ, ਸੌਂਫ ਵੀ ਪੋਲੀ ਹੋ ਜੂਗੀ, ਵਧੀਆ ਨਰਮ ਬਣ ਜੂਗੀ। ਤੇ ਆਪਾਂ ਹੁਣ ਇਹਨੂੰ ਰੱਖ ਦਿੰਨੇ ਹਾਂ, ਇਹਨੂੰ ਵੀ ਅੱਧਾ ਕੁ ਘੰਟਾ ਆਪਾਂ ਰੱਖ ਦਿੰਨੇ ਹਾਂ ਢੱਕ ਕੇ। ਇਹ ਵੀ ਆਪਣਾ ਸਾਰਾ ਸਮਾਨ ਵਧੀਆ ਸੈੱਟ ਹੋ ਜੂਗਾ। ਤੇ ਹੁਣ ਆਪਾਂ ਰੱਖ ਲੈਂਦੇ ਹਾਂ ਜੀ ਗੈਸ ਦੇ ਉੱਪਰ ਦੁੱਧ। ਤਿੰਨ ਕਿੱਲੋ ਦੁੱਧ ਰੱਖਿਆ ਆਪਾਂ, ਅੱਧਾ ਕਿੱਲੋ ਚੌਲ ਸੀਗੇ ਤੇ ਅੱਧਾ ਕਿੱਲੋ ਦੁੱਧ ਦੇ ਵਿੱਚ ਆਪਾਂ ਭਿਉਂਤੇ ਆ, ਤੇ ਤਿੰਨ ਕਿੱਲੋ ਆਪਾਂ ਅੱਡ ਰੱਖਿਆ ਦੁੱਧ ਇਹ ਗਰਮ। ਤੇ ਹੁਣ ਆਪਾਂ ਵਿੱਚ ਪਾਤੇ ਆ ਜੀ ਚੌਲ। ਚੌਲ ਆਪਣੇ ਵਧੀਆ ਭਿੱਜ ਕੇ ਨਰਮ ਹੋ ਗਏ ਸੀਗੇ। ਹੁਣ ਆਪਾਂ ਇਹਨੂੰ ਰਿੰਨ੍ਹਦੇ ਹਾਂ ਹੌਲੀ ਹੌਲੀ। ਖੀਰ ਨੂੰ ਬਾਹਲੇ ਤੇਜ਼ ਅੱਗ 'ਤੇ ਨਹੀਂ ਰਿੰਨ੍ਹਣਾ ਚਾਹੀਦੀ, ਬਹੁਤ ਵਧੀਆ ਬਣਦੀ ਹੈ ਨਰਮ ਅੱਗ ਦੇ ਉੱਪਰ ਸਿਮ ਕਰਕੇ ਆਪਾਂ ਬਣਾਈਏ ਤਾਂ। ਹੁਣ ਆਪਣੀ ਖੀਰ ਲੱਗ ਗਈ ਜੀ ਰਿੱਝਣ, ਤੇ ਗੈਸ ਆਪਾਂ ਹਿਸਾਬ ਦਾ ਹੀ ਰੱਖਿਆ, ਤੇ ਵਿੱਚ ਆਪਾਂ ਪਾਤਾ ਹੁਣ ਇਲਾਇਚੀ ਪਾਊਡਰ। ਤੇ ਹੁਣ ਆਪਣੀ ਖੀਰ ਹੌਲੀ ਹੌਲੀ ਆਪਾਂ ਹਿਲਾਈ ਜਾਂਦੇ ਹਾਂ। ਹੁਣ ਆਪਣੀ ਖੀਰ ਪੂਰੀ ਰਿੱਝਣ ਲੱਗ ਗਈ ਤੇ ਵਿੱਚ ਆਪਾਂ ਕੜਛੀ ਰੱਖਤੀ ਹੈ। ਜਿੰਨੀ ਮਰਜ਼ੀ ਦੁੱਧ ਮਰਜ਼ੀ ਉਬਲਦਾ ਹੋਵੇ, ਖੀਰ ਰਿੱਝਦੀ ਹੋਵੇ, ਉਬਲਦੀ ਹੋਵੇ, ਤੇ ਪਰ ਡੁੱਲਦੀ ਨਹੀਂ ਜੇ ਵਿੱਚ ਆਪਾਂ ਕੜਛੀ ਰੱਖ ਦਈਏ ਤਾਂ। ਤੇ ਹੁਣ ਆਪਾਂ ਕੜਛੀ ਵਿੱਚ ਰੱਖ ਕੇ ਤੇ ਆਪਾਂ ਇੱਧਰ ਹੁਣ ਕਰ ਲੈਂਦੇ ਹਾਂ ਜੀ ਕਾਜੂ ਬਦਾਮ ਤਿਆਰ। ਆਪਾਂ ਬਿਲਕੁਲ ਬਰੀਕ ਕਰ ਲੈਂਦੇ ਹਾਂ। ਪਹਿਲਾਂ ਆਪਾਂ ਬਦਾਮ ਕਰ ਲੈਂਦੇ ਹਾਂ ਬਰੀਕ।
ਹੁਣ ਆਪਣੇ ਬਦਾਮ ਵਧੀਆ ਬਰੀਕ ਹੋ ਚੁੱਕੇ ਆ। ਹੁਣ ਆਪਾਂ ਪਾ ਲੈਣੇ ਇਹਦੇ ਵਿੱਚ ਕਾਜੂ। ਤੇ ਕਾਜੂ ਵੀ ਆਪਾਂ ਬਿਲਕੁਲ ਬਰੀਕ ਕਰ ਲੈਣੇ ਆ। ਲਓ ਜੀ, ਉਹ ਵੀ ਆਪਣਾ ਸਮਾਨ ਉੱਧਰ ਤਿਆਰ ਹੋ ਗਿਆ ਤੇ ਹੁਣ ਆਪਣੀ ਖੀਰ ਵੀ ਪੂਰੀ ਵਧੀਆ ਰਿੱਝਣ ਲੱਗ ਗਈ ਹੈ। ਖੀਰ ਆਪਣੀ ਰਿੱਝੀ ਜਾਂਦੀ ਹੈ ਤੇ ਆਪਾਂ ਇਹਨੂੰ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਹਿਲਾਈ ਚੱਲਦੇ ਹਾਂ ਤੇ ਦੁੱਧ ਵੀ ਗਾੜਾ ਹੋ ਜੂਗਾ ਵਧੀਆ ਖੋਏ ਵਰਗਾ ਤੇ ਖੀਰ ਵੀ ਆਪਣੇ ਚਾਵਲ ਵੀ ਰਿੱਝ ਜਾਣਗੇ। ਤੇ ਵਿੱਚ ਆਪਾਂ ਪਾਤਾ ਹੁਣ ਜਿਹੜਾ ਸਮਾਨ ਸਾਰਾ ਬਰੀਕ ਕੀਤਾ ਸੀਗਾ। ਇੱਕ ਵਾਰੀ ਹੁਣ ਸਮਾਨ ਪਾਉਣ ਨਾਲ ਤੇ ਹਵਾ ਲੱਗਣ ਨਾਲ ਇਹ ਖੀਰ ਸਿਮ ਹੋ ਗਈ ਹੈ ਤੇ ਆਪਾਂ ਥੋੜ੍ਹਾ ਜਿਹਾ ਢੱਕ ਕੇ ਰੱਖਤੀ ਹੈ ਹੁਣ ਘੱਟ ਅੱਗ ਦੇ ਉੱਤੇ ਤੇ ਵਧੀਆ ਰਿੱਝਣ ਲੱਗ ਗਈ ਹੈ। ਹੌਲੀ ਹੌਲੀ ਰਿੱਝੀ ਜਾਂਦੀ ਹੈ। ਘੱਟੋ ਘੱਟ ਘੰਟਾ ਲੱਗੂਗਾ ਇਹਨੂੰ ਸਾਰੀ ਸਾਰੇ ਪ੍ਰੋਸੈਸ ਨੂੰ ਖੀਰ ਨੂੰ ਰਿੱਝਣ 'ਤੇ। ਤੇ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਜੀ ਖੰਡ। ਅੱਧਾ ਕਿੱਲੋ ਆਪਾਂ ਖੰਡ ਪਾਤੀ ਹੈ ਵਿੱਚ ਤੇ ਇਹ ਵੀ ਵਿੱਚ ਹੁਣ ਆਪਾਂ ਘੋਲ ਦਿੰਦੇ ਹਾਂ ਤੇ ਫਿਰ ਰਿੱਝਣ ਲੱਗ ਜੂਗੀ। ਆਪਾਂ ਰੱਖ ਦਿੰਦੇ ਹਾਂ ਥੋੜ੍ਹਾ ਜਿਹਾ ਚਿਰ। ਤੇ ਇੱਧਰ ਆਪਾਂ ਹੁਣ ਕਰ ਲੈਂਦੇ ਹਾਂ ਜੀ ਪੂੜਿਆਂ ਦਾ ਵੀ ਸਮਾਨ ਤਿਆਰ। ਗੁੜ ਆਪਣਾ ਹੁਣ ਠੰਡਾ ਹੋ ਚੁੱਕਿਆ ਤੇ ਥੋੜ੍ਹਾ ਜਿਹਾ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਡਲੀਆਂ ਜਿਹੀਆਂ ਤੇ ਇਹਨਾਂ ਨੂੰ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ ਆਪਾਂ। ਆਪਣਾ ਵਧੀਆ ਘੁਲ ਚੁੱਕਿਆ ਹੁਣ, ਇਹ ਵਧੀਆ ਬਣ ਗਿਆ। ਸੌਂਫ ਵੀ ਆਪਣੀ ਵਧੀਆ ਬਣ ਗਈ ਹੈ ਜੀ ਹੁਣ, ਪੂਰੀ ਵਧੀਆ ਫੁੱਲ ਕੇ ਤੇ ਨਰਮ ਹੋ ਗਈ ਹੈ। ਤੇ ਹੁਣ ਆਪਾਂ ਪਾਵਾਂਗੇ ਜੀ ਆਟਾ। ਪਾਈਆ ਗੁੜ ਸੀਗਾ ਤੇ ਹੁਣ ਆਪਾਂ ਇਹਦੇ 'ਚ ਤਿੰਨ ਸੌ ਗ੍ਰਾਮ ਆਟਾ ਪਾਵਾਂਗੇ। ਵੈਸੇ ਅੰਦਾਜ਼ੇ ਨਹੀਂ ਪਾਇਆ, ਕੋਈ ਆਪਾਂ ਮਿਣਿਆ ਤੋਲਿਆ ਨਹੀਂ। ਤੇ ਹੁਣ ਆਪਾਂ ਇਹਨੂੰ ਵਿੱਚ ਹੀ ਘੋਲ ਲੈਂਦੇ ਹਾਂ ਤੇ ਆਪਣਾ ਇਹਦਾ ਘੋਲ ਤਿਆਰ ਕਰਦੇ ਹਾਂ ਪੂੜਿਆਂ ਦਾ। ਹੁਣ ਜਿੰਨਾ ਚਿਰ ਇਹ ਲੇਸ ਨਹੀਂ ਬਣਦੀ, ਉਨਾ ਚਿਰ ਆਪਾਂ ਇਹਨੂੰ ਹਿਲਾਈ ਜਾਂਦੇ ਹਾਂ। ਵਿਸਕਰ ਨਾਲ ਵੀ ਹਿਲਾ ਸਕਦੇ ਹਾਂ ਆਪਾਂ, ਪਰ ਮੈਂ ਤਾਂ ਇਹਨੂੰ ਕੜਛੀ ਨਾਲ ਹੀ ਹਿਲਾਇਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਆਟਾ ਹੋਰ ਪਾਵਾਂਗੇ ਵਿੱਚ ਹਜੇ। ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਂਦੇ ਹਾਂ ਸਾਰੇ ਸਮਾਨ ਨੂੰ। ਹੁਣ ਆਪਣਾ ਇਹ ਆਟਾ ਵਧੀਆ ਘੁਲ ਚੁੱਕਿਆ, ਗੰਢਾਂ ਜਿਹੀਆਂ ਸਾਰੀਆਂ ਮਰ ਚੁੱਕੀਆਂ ਇਹਦੀਆਂ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਹਿਲਾਵਾਂਗੇ ਹਜੇ, ਪੂਰੀ ਲੇਸ ਬਣ ਜੂਗੀ ਇਹਦੇ ਵਿੱਚ। ਲੇਸ ਜ਼ਰੂਰੀ ਜ਼ਰੂਰੀ ਹੈ ਪੂੜਿਆਂ ਵਾਲੇ ਆਟੇ ਦੇ ਵਿੱਚ, ਨਹੀਂ ਤਾਂ ਫਿਰ ਇਹ ਪੂੜੇ ਵਧੀਆ ਨਹੀਂ ਬਣਦੇ, ਟੇਸਟੀ ਵੀ ਨਹੀਂ ਬਣਦੇ ਤੇ ਵੈਸੇ ਵੀ ਭੁਰਭੁਰੇ ਜਿਹੇ ਫੁੱਟੀ ਜਾਂਦੇ ਰਹਿੰਦੇ ਆ।
ਹੁਣ ਆਪਣੇ ਇਹਦੇ ਵਿੱਚ ਬਿਲਕੁਲ ਲੇਸ ਬਣ ਚੁੱਕੀ ਹੈ ਤੇ ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਹੁਣ ਹਿਲਾ ਕੇ ਤੇ ਰੱਖ ਦਿੰਦੇ ਹਾਂ ਸਾਈਡ 'ਤੇ ਦਸ ਕੁ ਮਿੰਟ। ਓਨੇ ਆਪਾਂ ਕਰਦੇ ਹਾਂ ਜੀ ਇੱਕ ਬਰੱਸ਼ ਤਿਆਰ। ਅੱਗੇ ਆਪਣੀਆਂ ਨਾਨੀਆਂ ਦਾਦੀਆਂ ਬੋਹੜ ਦੇ ਜਾਂ ਪਿੱਪਲ ਦੇ ਪੱਤਿਆਂ ਨਾਲ ਪੂੜੇ ਸੈੱਟ ਕਰਦੀਆਂ ਹੁੰਦੀਆਂ ਸੀਗੀਆਂ ਤੇ ਇਸ ਤਰ੍ਹਾਂ ਦਾ ਬਰੱਸ਼ ਬਣਾ ਲੈਂਦੀਆਂ ਸੀਗੀਆਂ। ਤੇ ਹੁਣ ਇਹ ਬਰੱਸ਼ ਤਾਂ ਹੈਗਾ ਆਪਣੇ, ਪਰ ਤੁਹਾਨੂੰ ਇਹ ਤਾਂ ਕਰਕੇ ਦਿਖਾਉਂਦੇ ਹਾਂ ਵੀ ਅੱਗੇ ਨਾਨੀਆਂ ਦਾਦੀਆਂ ਇਸ ਤਰ੍ਹਾਂ ਦੇ ਬਣਾਉਂਦੀਆਂ ਹੁੰਦੀਆਂ ਸੀਗੀਆਂ, ਕੱਪੜੇ ਦੇ ਲੀਰ ਦੇ ਬਰੱਸ਼ ਬਣਾ ਲੈਂਦੀਆਂ ਸੀ ਕਿਸੇ ਡੱਕੇ ਦੇ ਉੱਤੇ ਲਪੇਟ ਕੇ, ਜਾਂ ਹੁਣ ਵੀ ਬੁਰਸ਼ ਆਪਣਾ ਹੈਗਾ ਜਿਹੜਾ ਦੰਦਾਂ ਵਾਲਾ ਬਰੱਸ਼ ਤੇ ਇਹਦੇ ਉੱਤੇ ਆਪਾਂ ਲਪੇਟ ਲਿਆ ਹੈਗਾ ਤੇ ਇਹਦੇ ਨਾਲ ਬਹੁਤ ਵਧੀਆ ਬਣਦਾ ਹੈਗਾ। ਤੇ ਹੁਣ ਆਪਾਂ ਇਹ ਤਾਂ ਤਿਆਰ ਹੋ ਗਿਆ ਆਪਣਾ ਇਸ ਤਰੀਕੇ ਨਾਲ। ਤੇ ਹੁਣ ਆਪਣਾ ਆਟਾ ਥੋੜ੍ਹਾ ਜਿਹਾ ਗਾੜ੍ਹਾ ਸੀਗਾ, ਕਰੜਾ ਸੀ, ਤੇ ਹੁਣ ਆਪਾਂ ਇਸ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਹੋਰ ਹਿਲਾ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਪਊਗਾ। ਹੁਣ ਮਿਕਸ ਕਰ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਫੇਰ। ਤੇ ਹੁਣ ਪੂਰਾ ਲੇਸਦਾਰ ਬਣ ਗਿਆ ਇਹ ਆਪਣਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਪੂਰੀ ਵਧੀਆ ਲੇਸ ਬਣ ਗਈ ਹੈ। ਤੇ ਆਪਾਂ ਹੁਣ ਇੱਕ ਗੱਤਾ ਲੈ ਲੈਂਦੇ ਹਾਂ ਤੇ ਗੱਤੇ ਨੂੰ ਕੱਟ ਕੇ ਤੇ ਆਪਾਂ ਥੋੜ੍ਹਾ ਜਿਹਾ ਸਾਈਡਾਂ ਤੋਂ ਤੇ ਗੋਲ ਕਰ ਲੈਂਦੇ ਹਾਂ। ਤੇ ਪਿੱਪਲ ਦੇ ਜਾਂ ਬੋਹੜ ਦੇ ਪੱਤੇ ਦੀ ਕੋਈ ਲੋੜ ਨਹੀਂ ਗੀ। ਅੱਗੇ ਜੇ ਕੋਈ ਪੂੜੇ ਪਕਾਉਣੇ ਹੁੰਦੇ ਤਾਂ ਅਗਲਾ ਪਿੱਪਲ ਦੇ ਜਾਂ ਬੋਹੜ ਦੇ ਪੱਤੇ ਭਾਲਣ ਭੱਜ ਜਾਂਦਾ, ਤੇ ਹੁਣ ਤਾਂ ਲੋੜ ਹੀ ਨਹੀਂ, ਘਰੇ ਜਿਵੇਂ ਮਰਜ਼ੀ ਆਪਾਂ ਗੱਤਾ ਕੱਟ ਲਓ ਤੇ ਬਣਾ ਲਓ। ਲੋਕਾਂ ਨੇ ਉਹ ਇੱਕ ਪਰੰਪਰਾ ਹੀ ਚਲਾ ਰੱਖੀ ਸੀਗੀ। ਤੇ ਹੁਣ ਆਪਾਂ ਤਵਾ ਗਰਮ ਹੋ ਗਿਆ ਤੇ ਤੇਲ ਪਾ ਕੇ ਉੱਪਰ ਤੇ ਆਪਾਂ ਪਾ ਦਿੰਦੇ ਹਾਂ ਜੀ ਸਮਾਨ। ਤੇ ਇਹਨੂੰ ਆਪਾਂ ਕਰਦੇ ਹਾਂ ਹੁਣ ਗੱਤੇ ਦੇ ਨਾਲ ਸੈੱਟ। ਬਹੁਤ ਹੀ ਵਧੀਆ ਬਣਨਗੇ ਪੂੜੇ, ਬਹੁਤ ਟੇਸਟੀ ਬਣਦੇ ਆ ਤਵੇ ਦੇ ਉੱਤੇ। ਤੇ ਹੁਣ ਆਪਾਂ ਇਹਨੂੰ ਕਰ ਲਿਆ ਜੀ ਗੱਤੇ ਨਾਲ ਬਿਲਕੁਲ ਸੈੱਟ ਕਰ ਲਿਆ ਆਪਾਂ, ਜਿਹੜਾ ਵਿਚਾਲੇ ਸੀ ਘੋਲ ਉਹਨੂੰ ਬਾਹਰ ਕੱਢਤਾ ਆਪਾਂ ਸਾਰਾ ਸਾਈਡਾਂ 'ਤੇ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਤੇਲ। ਤੇਲ ਆਪਾਂ ਹੁਣ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਧਾਰ ਬੰਨ੍ਹ ਕੇ ਪਾ ਦਿੰਦੇ ਹਾਂ ਤੇ ਇਹਦੇ ਨਾਲ ਜਿਹੜਾ ਪੂੜਾ ਥੱਲੇ ਨਹੀਂ ਲੱਗਦਾ ਗਾ। ਤੇ ਹੌਲੀ ਹੌਲੀ ਆਪਾਂ ਇਹਨੂੰ ਹੁਣ ਹਿਲਾ ਦਿੰਦੇ ਹਾਂ ਸਾਈਡਾਂ ਤੋਂ ਚੱਕ ਚੱਕ ਕੇ, ਖੁਰਚਣੇ ਨਾਲ ਆਪਾਂ ਇਹਨੂੰ ਚੱਕ ਚੱਕ ਕੇ ਸਾਈਡਾਂ ਤੋਂ ਸਾਰਾ ਵਧੀਆ ਸੈੱਟ ਪੂੜਾ ਹੋਇਆ ਵਿਆ ਆਪਣਾ। ਤੇ ਹੁਣ ਆਪਣਾ ਬਿਲਕੁਲ ਪੂੜਾ ਹੱਲ ਗਿਆ ਤਵੇ ਦੇ ਉੱਪਰੋਂ ਤੇ ਆਪਣਾ ਪੂੜਾ ਬਹੁਤ ਹੀ ਵਧੀਆ ਬਣ ਕੇ ਸੈੱਟ ਹੋਇਆ। ਤੇ ਹੁਣ ਆਪਾਂ ਦੂਜੇ ਪਾਸੇ ਵੀ ਤੇਲ ਪਾ ਦਿੰਦੇ ਹਾਂ। ਤੇਲ ਪਾ ਕੇ ਤੇ ਆਪਾਂ ਇਹਨੂੰ ਫੇਰ ਹਿਲਾ ਦਿੰਦੇ ਹਾਂ ਦੂਜੇ ਪਾਸਿਓਂ ਵੀ। ਇਸ ਤਰੀਕੇ ਨਾਲ ਪੂੜੇ ਬਹੁਤ ਹੀ ਵਧੀਆ ਬਣਦੇ ਆ, ਬਿਲਕੁਲ ਨਾ ਟੁੱਟਣ, ਜਿਵੇਂ ਵਧੀਆ ਰੋਟੀ ਤੋਂ ਵੀ ਸੋਹਣੇ ਪੂੜੇ ਬਣਦੇ ਆ ਤੇ ਨਰਮ ਨਰਮ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ ਟਰਾਈ ਕਰਕੇ ਇਸ ਤਰੀਕੇ ਨਾਲ ਪੂੜੇ। ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ ਚੈਨਲ ਨੂੰ, ਜਿਹੜੇ ਸਾਡਾ ਪਹਿਲਾਂ ਸਾਥ ਦਿੰਦੇ ਆ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਨਵੇਂ ਆਏ ਆ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਹੁਣ ਆਪਾਂ ਪਾਉਂਦੇ ਹਾਂ ਜੀ ਹੋਰ ਪੂੜਾ ਉੱਪਰ। ਤੇਲ ਪਹਿਲਾਂ ਤੇਲ ਲਾ ਲਿਆ ਸਾਰੇ ਤਵੇ ਦੇ ਉੱਪਰ ਅਤੇ ਹੁਣ ਆਪਾਂ ਕੜਛੀ ਦੇ ਨਾਲ ਸਾਰਾ ਮਟੀਰੀਅਲ ਪਾ ਕੇ ਉੱਪਰ ਅਤੇ ਫਿਰ ਸੈੱਟ ਕਰ ਦਿੰਦੇ ਹਾਂ ਆਪਾਂ ਗੱਤੇ ਦੇ ਨਾਲ ਬਿਲਕੁਲ ਐ ਸਾਈਡਾਂ ਨੂੰ ਕੱਢ ਕੱਢ ਕੇ ਅਤੇ ਇਹਨੂੰ ਪਤਲਾ ਕਰ ਲੈਂਦੇ ਹਾਂ ਆਪਾਂ ਪੂੜੇ ਨੂੰ। ਨਾਲੇ ਤਾਂ ਹੁਣ ਵਧੀਆ ਪਤਲਾ ਹੋ ਗਿਆ, ਨਾਲੇ ਗੋਲ ਹੋ ਗਿਆ ਇਹ। ਅਤੇ ਹੁਣ ਆਪਾਂ ਇਹਦੇ 'ਤੇ ਫਿਰ ਤੇਲ ਪਾਵਾਂਗੇ। ਘਿਓ ਵੀ ਪਾ ਸਕਦੇ ਹਾਂ, ਪਰ ਤੇਲ ਨਾਲ ਪੂੜੇ ਬਹੁਤ ਵਧੀਆ ਟੇਸਟੀ ਬਣਦੇ ਆ ਸਰ੍ਹੋਂ ਦੇ ਤੇਲ ਨਾਲ। ਅਤੇ ਹੁਣ ਆਪਾਂ ਪਾ ਕੇ ਤੇਲ 'ਤੇ ਇਹਨੂੰ ਫਿਰ ਆਪਾਂ ਸਾਈਡਾਂ ਤੋਂ ਹਿਲਾਉਂਦੇ ਹਾਂ ਥੋੜ੍ਹਾ ਥੋੜ੍ਹਾ, ਅਤੇ ਇੰਨੇ ਨੂੰ ਸਾਰਾ ਪੂੜਾ ਪੱਕ ਜੂਗਾ ਨੀਚੇ ਤੋਂ ਅਤੇ ਫਿਰ ਆਪਾਂ ਇਹਨੂੰ ਪਲਟ ਦਿਆਂਗੇ। ਹੁਣ ਆਪਣੇ ਪੂੜਾ ਬਿਲਕੁਲ ਥੱਲਿਓਂ ਪੱਕ ਚੁੱਕਿਆ ਅਤੇ ਹੱਲ ਗਿਆ ਸਾਰਾ। ਅਤੇ ਹੁਣ ਆਪਾਂ ਇਹਨੂੰ ਫਿਰ ਪਲਟ ਕੇ ਅਤੇ ਦੂਜੇ ਪਾਸੇ ਆਪਾਂ ਫਿਰ ਤੇਲ ਪਾ ਦਿੰਦੇ ਹਾਂ। ਅਤੇ ਬਹੁਤ ਹੀ ਵਧੀਆ ਪੂੜੇ ਬਣਦੇ ਆ ਇਸ ਤਰੀਕੇ ਨਾਲ। ਤਵੇ ਦੇ ਉੱਤੇ ਬਣਦੇ ਵੀ ਬਹੁਤ ਟੇਸਟੀ ਹੈ ਲੋਹੇ ਦੇ ਤਵੇ ਦੇ ਉੱਤੇ। ਹੁਣ ਆਪਾਂ ਇਹਨੂੰ ਫਿਰ ਤੇਲ ਪਾ ਕੇ ਅਤੇ ਪਲਟ ਕੇ ਸਾਈਡਾਂ ਤੋਂ ਹੌਲੀ ਹੌਲੀ ਚੱਕ ਕੇ ਅਤੇ ਫਿਰ ਪਲਟ ਲਾਂਗੇ ਅਤੇ ਆਪਣੇ ਪੂੜੇ ਇਹ ਬਹੁਤ ਹੀ ਵਧੀਆ ਤਿਆਰ ਹੋਣਗੇ ਬਣ ਕੇ। ਦੇਖੋ ਕਿੰਨਾ ਵਧੀਆ ਕਲਰ ਵੀ ਕਿੰਨਾ ਸੋਹਣਾ ਆਇਆ ਅਤੇ ਵੈਸੇ ਵੀ ਕਿੰਨਾ ਸੋਹਣਾ ਬਣਿਆ ਪੂੜਾ ਇਹ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਿਓ। ਆਪਣਾ ਹੁਣ ਇਹ ਸਾਰੇ ਪੂੜੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਆ। ਅਤੇ ਹੁਣ ਆਪਾਂ ਇੱਧਰ ਕਰਦੇ ਜੀ ਤਿਆਰ ਖੀਰ ਦਾ ਵੀ ਜਿਹੜਾ ਸਮਾਨ ਆ। ਪੂੜੇ ਆਪਣੇ ਬਿਲਕੁਲ ਤਿਆਰ ਹੈ ਜੀ। ਅਤੇ ਖੀਰ ਵੀ ਚੈੱਕ ਕਰ ਲੈਂਦੇ ਹਾਂ ਹੁਣ ਆਪਾਂ। ਬਿਲਕੁਲ ਬਣ ਕੇ ਪੂੜੇ ਬਹੁਤ ਹੀ ਸੋਹਣੇ ਤਿਆਰ ਹੋਏ ਹੈ। ਹੁਣ ਆਪਣੀ ਖੀਰ ਦੇਖਦੇ ਹਾਂ ਆਪਾਂ, ਖੀਰ ਵੀ ਰਿੱਝ ਕੇ ਬਿਲਕੁਲ ਤਿਆਰ ਹੈ ਅਤੇ ਆਪਾਂ ਲਾਹ ਕੇ ਥੱਲੇ ਰੱਖ ਲਈ ਹੈ। ਅਤੇ ਬਿਲਕੁਲ ਇਹਨੂੰ ਹਿਲਾ ਕੇ ਆਪਾਂ ਥੋੜ੍ਹੀ ਠੰਡੀ ਕਰਕੇ ਅਤੇ ਹੁਣ ਪਾਵਾਂਗੇ ਜੀ ਇਹਨੂੰ ਇੱਕ ਕੌਲੀ ਦੇ ਵਿੱਚ ਪਾ ਲੈਂਦੇ ਹਾਂ। ਅਤੇ ਆਪਣੇ ਖੀਰ ਅਤੇ ਪੂੜੇ ਸਾਉਣ ਦਾ ਬਹੁਤ ਹੀ ਵਧੀਆ ਤਿਉਹਾਰ ਹੁੰਦਾ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹੈ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹਨੂੰ ਕਿਹਨੂੰ ਪਸੰਦ ਆਏ ਹੈ ਅਤੇ ਕਿਹਨੇ ਕਿਹਨੇ ਬਣਾ ਕੇ ਖਾ ਵੀ ਲਏ ਇਹ ਤੋਂ ਪਹਿਲਾਂ ਅਤੇ ਕਿਹਨੇ ਨਹੀਂ ਬਣਾਏ ਹਜੇ, ਜਿਹਨੇ ਨਹੀਂ।